ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਆਖ ਕੇ ਲੋਕਾਂ ਨੂੰ ਝੂਠ ਬੋਲਿਆ ਜਾ ਰਿਹਾ ਹੈ, ਕਿਉਂਕਿ ਸ਼ਹਿਰ ਦੇ ਕਿਸੇ ਵੀ ਹਿੱਸੇ ਵਿੱਚ ਚਲੇ ਜਾਓ, ਤੁਹਾਨੂੰ ਕੂੜੇ ਦੇ ਢੇਰ ਆਮ ਦੇਖਣ ਨੂੰ ਮਿਲ ਜਾਂਦੇ ਹਨ। ਨਗਰ ਨਿਗਮ ਅੰਮ੍ਰਿਤਸਰ ਕੋਲ ਇਸ ਤਰ੍ਹਾਂ ਦੇ ਕੋਈ ਸਾਧਨ ਨਹੀਂ ਜਿਸ ਨਾਲ ਲੋਕਾਂ ਦੇ ਘਰਾਂ ਚੋਂ ਕੂੜਾ ਚੁੱਕਿਆ ਜਾ ਸਕੇ। ਲੋਕ ਖਾਲੀ ਪਲਾਟਾਂ ਵਿੱਚ ਸੜਕ ਦੇ ਕਿਨਾਰੇ ਕੂੜਾ ਸੁੱਟ ਰਹੇ ਹਨ। ਸਾਡੀ ਟੀਮ ਵੱਲੋਂ ਗੁਰੂ ਨਾਨਕ ਪੂਰਾ ਤੋਂ ਪੰਨੂ ਚੌਂਕ ਦਾ ਦੌਰਾ ਕੀਤਾ, ਜਿੱਥੇ ਨਰਕ ਭਰੇ ਹਾਲਾਤ ਬਣੇ ਹੋਏ ਹਨ। ਲੋਕਾਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਇਸ ਵੱਲ ਧਿਆਨ ਦੇਵੇ ਤਾਂ ਜੋ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ, ਕਿਉਂਕਿ ਪਿਛਲੇ ਸਾਲ ਵੀ ਹਲਕਾ ਪੱਛਮੀ ਦੇ ਲੋਕ ਡੇਂਗੂ ਅਤੇ ਮਲੇਰੀਆ ਵਰਗੀ ਬਿਮਾਰੀਆਂ ਨਾਲ ਜੂਝ ਚੁੱਕੇ ਹਨ। ਉਮੀਦ ਕਰਦੇ ਹਾਂ ਕਿ ਸਿਹਤ ਵਿਭਾਗ ਵੀ ਦਵਾਈਆਂ ਦਾ ਛਿੜਕਾਅ ਕਰਵਾ ਕੇ ਲੋਕਾਂ ਨੂੰ ਰਾਹਤ ਦੇਵੇਗਾ।
ਏਰੀਆ ਇਹ ਰਾਮਨਗਰ ਕਲੋਨੀ ਹੈ, ਗੁਰੂ ਨਾਨਕਪੁਰਾ ਪੈਂਦਾ ਹੈ, ਇੱਧਰ ਢਪਈ ਪੈਂਦਾ ਹੈ। ਬਹੁਤ ਬੁਰਾ ਹਾਲ ਹੈ ਸੜਕਾਂ ਦਾ, ਤੁਸੀਂ ਦੇਖ ਲਓ ਕੀ ਹਾਲ ਹੈ। ਔਰ ਸਾਰਾ ਪੰਨੂ ਚੌਂਕ ਹੈ, ਉਹ ਦੇਖੋ ਕੀ ਹਾਲ ਹੈ। ਕੂੜੇ ਦੇ ਗਲੀਆਂ ਦੇ ਬਾਹਰ ਢੇਰ ਲੱਗੇ ਆ, ਕੋਈ ਸੁਣਵਾਈ ਕੋਈ ਨਹੀਂ, ਨਾ ਕੋਈ ਗੱਡੀ ਜਾਂਦੀ ਹੈ। ਬਰਸਾਤੀ ਸੀਜ਼ਨ ਆਇਆ, ਦੇਖੋ ਇਹ ਕਲੋਨੀਆਂ ਨੇ, ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ ਹੈ। ਬਹੁਤ ਬੁਰਾ ਹਾਲ ਹੈ ਲੋਕਾਂ ਦਾ, ਸਮਾਨ ਲੋਕਾਂ ਦਾ ਖਰਾਬ ਹੋਣ ਡਿਆ ਹੈ। ਬਿਮਾਰੀਆਂ ਦਾ ਘਰ ਦੇਖੋ ਹੁਣ ਬਰਸਾਤੀ ਮੌਸਮ ਹੈ, ਡੇਂਗੂ ਦਾ ਅੱਗੋਂ ਤੁਹਾਨੂੰ ਪਤਾ ਹੀ ਹੈ।
ਇਹ ਨਿਰਮਲ ਸਿੰਘ ਮੇਰਾ ਨਾਂ ਜੀ। ਇਹ ਆਪਣਾ ਪਲਾਟਾਂ ਪੈ ਜਾਂਦਾ, ਰੋਡ ਪੈ ਜਾਂਦਾ ਜੀ। ਇੱਥੇ ਜਨਾਨੀਆਂ ਸੁੱਟ ਕੇ ਕੂੜਾ ਜਾਂਦੀਆਂ, ਨਾ ਕੋਈ ਟਰਾਲੀ ਵਾਲਾ ਆਉਂਦਾ, ਨਾ ਕੋਈ ਹੋਰ ਕੋਈ ਆਪਣਾ ਆਉਂਦੇ, ਜਿਹੜੀਆਂ ਗੱਡੀਆਂ ਲਾਈਆਂ ਨਾ, ਨਾ ਕੋਈ ਨਹੀਂ ਆਉਂਦਾ ਰੋਡ ਦਾ। ਇਹੋ ਹਾਲ ਜੀ ਮਹਾਰਾਜ। ਬਰਸਾਤਾਂ ਵਿੱਚ ਤਾਂ ਇੰਨੀ ਕੁ ਬੁਰੀ ਹਾਲਤ ਹੁੰਦੀ ਹੈ, ਪੁੱਛੋ ਕੁਛ ਨਾ। ਬਿਲਕੁਲ ਜੀ ਬਿਲਕੁਲ, ਬਿਮਾਰੀਆਂ, ਮੱਛਰ ਗੋਡੇ ਗੋਡੇ ਮੱਛਰ ਹੈਗਾ ਜੀ, ਤੇ ਕੀ ਕਰੀਏ ਫਿਰ? ਮੈਂ ਕਹਿੰਦਾ ਮਤਲਬ ਹੀ ਕੋਈ ਨਹੀਂ, ਬਹੁਤਾ ਬੁਰਾ ਹਾਲ ਹੈ ਰਕਮ ਦਾ ਜੀ। ਮੇਰਾ 3 ਸਾਲ ਹੋ ਗਏ ਨੂੰ ਆਪਣਾ MLA ਬਣੇ ਨੂੰ, ਅੱਜ ਤੱਕ ਮੇਰੇ ਖਿਆਲ ਵੀ ਰੋਡ ਦਾ ਹਾਲਤ ਤੁਸੀਂ ਵੇਖ ਲਓ ਕੀ ਹਾਲ ਹੋਇਆ ਵਾ। ਉਹਨਾਂ ਨੂੰ ਕਹਿੰਦੇ ਵੀ ਆਹ ਸਾਫ਼ ਸਫਾਈ ਕਰੋ ਆਪਣਾ ਕਰੇ, ਟਰਾਲੀਆਂ ਲਾ ਕੇ ਜਿਹੜਾ ਵੀ ਇਹ ਕੂੜਾ ਚੁੱਕਿਆ ਜਾਵੇ ਇੱਥੋਂ ਜੀ, ਹੈ ਕਿ ਨਹੀਂ? ਤੇ ਆਹ ਜਿਹੜਾ ਰੋਡ ਦਾ ਟੁੱਟੇ, ਕਮ ਸੇ ਕਮ ਇਹ ਸਹੀ ਕਰਵਾਉਣ ਆਪਣਾ ਜੋ ਵੀ ਹੈਗਾ ਜੀ।
ਔਰ ਨਾ ਟਰਾਲੀ ਨਾ ਕੋਈ ਆਮ ਕੋਈ ਹਾਲ ਮਾੜਾ ਮਾੜਾ, ਕੋਈ ਸੜਕਾਂ ਦਾ ਵੀ ਕੋਈ ਹਾਲ ਨਹੀਂ, ਛੱਪੜ ਭਰ ਜਾਂਦੇ ਇੱਧਰ। ਕੂੜੇ ਦੀ ਸ਼ਾਂਤੀ ਤੋਂ ਜੀ ਬੜਾ ਬਹੁਤ ਮਾੜਾ ਹੋਇਆ। ਗੁਰੂ ਨਾਨਕਪੁਰਾ ਸਾਰਾ ਉੱਧਰ ਬਹੁਤ ਜ਼ਿਆਦਾ ਬੁਰਾ ਹਾਲ ਹੈ। ਬਰਸਾਤੀ ਸੀਵਰ ਬੰਦ ਹੋ ਜਾਂਦੇ, ਪਾਣੀ 2-2 ਘੰਟੇ ਬਾਅਦ ਇਸ ਤਰ੍ਹਾਂ ਰੁਕਣਾ ਪੈਂਦਾ ਜੀ। ਹਾਂਜੀ, ਮੱਛਰ ਥੋੜ੍ਹੇ ਥੋੜ੍ਹੇ, ਕੋਈ ਦਵਾਈ ਮਾਰਨੀ, ਕੋਈ ਕੁਛ ਨਹੀਂ ਆਉਂਦਾ, ਕੋਈ ਮਤਲਬ ਨਹੀਂ ਆਉਂਦਾ, ਬਹੁਤ ਬੁਰਾ ਹਾਲ।
ਸਾਡੀ ਟੀਮ ਵੱਲੋਂ ਵਾਰਡ ਨੰਬਰ 72 ਦੇ ਇਲਾਕਾ ਗੁਰੂ ਨਾਨਕਪੁਰਾ ਤੋਂ ਲੈ ਕੇ ਪੰਨੂ ਚੌਂਕ ਤੱਕ ਦਾ ਦੌਰਾ ਕੀਤਾ, ਜਿੱਥੇ ਪਲਾਟਾਂ ਦੇ ਵਿੱਚ ਕੂੜਾ ਪਿਆ ਹੋਇਆ ਦਿਖਿਆ। ਲੋਕ ਇੱਧਰ ਉੱਧਰ ਕੂੜਾ ਸੁੱਟ ਰਹੇ ਨੇ। ਕਾਰਨ ਇਹ ਹੈ ਕਿ ਨਗਰ ਨਿਗਮ ਦੇ ਕੋਲ ਐਸੇ ਸਾਧਨ ਹੀ ਨਹੀਂ ਕਿ ਜਿਨ੍ਹਾਂ ਦੇ ਨਾਲ ਲੋਕਾਂ ਦੇ ਘਰਾਂ ਚੋਂ ਕੂੜਾ ਕਲੈਕਟ ਕੀਤਾ ਜਾ ਸਕੇ, ਜਿਸ ਦੇ ਨਾਲ ਸ਼ਹਿਰ ਦੇ ਵਿੱਚ ਗੰਦਗੀ ਫੈਲਦੀ ਜਾ ਰਹੀ ਹੈ। ਲੋਕਾਂ ਨੇ ਆਖਿਆ ਕਿ ਬਰਸਾਤੀ ਸੀਜ਼ਨ ਚੱਲ ਰਿਹਾ ਹੈ ਤੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਉਮੀਦ ਕਰਦੇ ਹਾਂ ਕਿ ਹਲਕਾ ਵਿਧਾਇਕ ਤੇ ਨਗਰ ਨਿਗਮ ਇਸ ਵੱਲ ਜਲਦ ਧਿਆਨ ਦੇਣਗੇ ਤਾਂ ਜੋ ਸ਼ਹਿਰ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।